ਬੈੱਡ ਦੇ ਉੱਤੇ ਪਏ ਤੁਸੀਂ ਮਰੀਜ਼ਾਂ ਨੂੰ ਦੇਖ ਰਹੇ ਹੋ। ਤੁਸੀਂ ਸੋਚਦੇ ਹੋਵੋਗੇ ਕਿ ਆਖਿਰ ਇਹਨਾਂ ਦੇ ਨਾਲ ਅਜਿਹਾ ਕੀ ਹੋ ਗਿਆ ਕਿ ਇਹ ਬੇਹੋਸ਼ ਹੋਏ ਬੈੱਡ ਤੇ ਪਏ ਨੇ। ਤਾਂ ਦੱਸ ਦਈਏ ਕਿ ਮੋਗਾ ਦੇ ਕਸਬਾ ਧਰਮਕੋਟ ਵਿਖੇ ਨਗਰ ਕੀਰਤਨ ਦੇ ਦੌਰਾਨ ਨਿਸ਼ਾਨ ਸਾਹਿਬ ਗਿਆਰਾਂ ਸੌ ਕੇਵੀ ਤਾਰਾਂ ਦੇ ਨਾਲ ਟਕਰਾਉਣ ਦੇ ਨਾਲ ਵੱਡਾ ਹਾਦਸਾ ਵਾਪਰ ਗਿਆ। ਕਰੰਟ ਆਉਣ ਕਾਰਨ ਮਹਿਲਾ ਸਮੇਤ ਦੋ ਲੋਕਾਂ ਦੀ ਤਾਂ ਮੌਤ ਹੋ ਗਈ, ਸੱਤ ਲੋਕ ਜ਼ਖਮੀ ਹੋ ਗਏ, ਜਿਸ ਦੌਰਾਨ ਇਹਨਾਂ ਨੂੰ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ। ਜਾਣਕਾਰੀ ਦਿੰਦੇ ਹੋਏ ਸਰਕਾਰੀ ਹਸਪਤਾਲ ਦੇ ਡਾਕਟਰ ਨੇ ਕੀ ਕਿਹਾ, ਆਓ ਸੁਣਦੇ ਹਾਂ।
ਅੱਜ ਘਟਨਾ ਵਾਪਰੀ ਵੀ ਨਗਰ ਕੀਰਤਨ ਨਿਕਲਿਆ ਸੀਗਾ ਤੇ ਕੋਈ ਸਮਾਂ ਹੀ ਸੀ ਮਾਲਕ ਦਾ ਜਿਹੜਾ ਭਾਣਾ ਵਰਤੀਚ ਗਿਆ। ਬਹੁਤ ਭਾਣਾ ਵਰਤੀਚਾ ਮਾਲਕ ਨੇ ਹੱਥ ਦੇ ਕੇ ਰੱਖਿਆ।
ਕੀ ਘਟਨਾ ਕਿਵੇਂ ਵਾਪਰੀ ਜੀ? ਕਰੰਟ ਆ ਗਿਆ ਸੀ?
ਕਰੰਟ ਆ ਗਿਆ ਸੀਗਾ।
ਕਾਹਦੇ 'ਚ ਜੀ?
ਅਹ ਗੱਡੀ 'ਚ ਜੀ।
ਜਿਹੜੇ ਚ ਮਹਾਰਾਜ ਸਵਾ
ਹਾਂਜੀ, ਜਿਹਦੇ ਪਾਲਕੀ ਸਾਹਿਬ ਸੀਗੇ।
ਤੇ ਕਿੱਦਾਂ ਮਰੀਜ਼ ਹੁਣ ਆਪਣੇ ਠੀਕ ਆ?
ਮਰੀਜ਼ ਠੀਕ ਹੈ ਜੀ, ਅੱਗੇ ਨਾਲੋਂ ਫਰਕ ਹੀ ਹੈ ਕੁਛ।
ਬਸ ਪਾਲਕੀ 'ਚ ਹੀ ਆ ਗਿਆ ਗੱਡੀ 'ਚ, ਤਾਰ ਤੂਰ ਪਤਾ ਨਹੀਂ ਕਿਵੇਂ ਲੱਗ ਲੁੱਗ ਗਈ ਕਿਤੇ।
ਪਤਾ ਲੱਗਿਆ ਕੋਈ ਮੌਤ ਵੀ ਹੋਈ ਆ ਇੱਕ ਦੋ ਦੀ।
ਹਾਂਜੀ।
ਤੇ ਹੁਣ ਤੁਹਾਡੀ ਕਿਵੇਂ ਸਿਹਤ?
ਵਧੀਆ ਜੀ।
ਕੀ ਪ੍ਰੋਗਰਾਮ ਸੀ ਬਾਬਾ ਦਾ?
ਨਗਰ ਕੀਰਤਨ ਹੀ ਹੈ।
ਨਗਰ ਕੀਰਤਨ ਸੀ।
ਹਾਂਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਤੁਸੀਂ, ਕੀ ਨਾਮ?
ਸ ਸਦਰਕੋਟ।
ਇਹ ਪਿੰਡ ਕੋਟ ਸਦਰ ਖਾਂ, ਇੱਥੋਂ ਕੋਟ ਈਸੇ ਖਾਂ ਤੋਂ ਤਕਰੀਬਨ ਕੋਈ ਤਿੰਨ ਕੁ ਕਿਲੋਮੀਟਰ ਤੇ ਆ। ਉੱਥੇ ਮਹਾਰਾਜ ਦੀ ਸ਼ੋਭਾ ਯਾਤਰਾ ਕੱਢ ਰਹੇ ਸੀਗੇ ਤੇ ਉੱਥੋਂ ਇਲੈਕਟ੍ਰਿਕ ਸ਼ੌਕ ਲੱਗਣ ਦੇ ਨਾਲ ਦੋ ਬੰਦਿਆਂ ਦੀ ਮੌਤ ਹੋ ਗਈ ਤੇ ਸੱਤ ਬੈਡਲੀ ਇੰਜਰਡ ਹੋਏ।
ਸਰ, ਹੁਣ ਜਿਹੜੇ ਜ਼ਖਮੀ ਸੀ ਉਹ ਕਿਸ ਤਰ੍ਹਾਂ ਹਾਲਤ ਆ ਉਹਨਾਂ ਦੀ?
ਜ਼ਖਮੀ ਤਾਂ ਸਾਰੇ ਹੁਣ ਆਊਟ ਆਫ ਡੇਂਜਰ ਹੈ, ਠੀਕ ਹੈਗੇ ਆ, ਬਟ ਜਿਨ੍ਹਾਂ ਦਾ ਨੁਕਸਾਨ ਹੋਣਾ ਸੀ ਉਹ ਤਾਂ ਹੋ ਗਿਆ।
ਸਰ, ਮਰਨ ਵਾਲਿਆਂ ਵਿੱਚ ਕੌਣ ਕੌਣ ਹੈ?
ਮਰਨ ਵਾਲਿਆਂ ਦੇ ਵਿੱਚ ਇੱਕ ਲੇਡੀ ਸੀ, ਇੱਕ ਲੜਕਾ ਸੀ।
ਉਹਨਾਂ ਦੀਆਂ ਡੈੱਡ ਬੋਡੀਆਂ ਸਰ?
ਉਹ ਉਹਨਾਂ ਦੇ ਘਰ ਦੇ ਲੈ ਗਏ।
ਕੋਈ ਪੁਲਿਸ ਕੰਪਲੇਂਟ ਨਹੀਂ ਆਈ ਤੁਹਾਡੇ ਵੱਲੋਂ ਕੋਈ ਪੁਲਿਸ ਨੂੰ ਇੰਟੀਮੇਸ਼ਨ?
ਪੁਲਿਸ ਕੰਪਲੇਂਟ ਪੁਲਿਸ ਕੰਪਲੇਂਟ ਕੀਤੀ ਹੈ, ਬਟ ਉਹ ਜਿਹੜੀ ਬੋਡੀ ਸੀਗੀਆਂ ਉਹ ਹਸਪੀਟਲ ਦੇ ਬਾਹਰ ਜਦੋਂ ਲੈ ਕੇ ਆਏ, ਉਹ ਨਾਲ ਦੀ ਨਾਲ ਹੀ ਲੈ ਗਏ।
ਉੱਥੇ ਡਿਕਲੇਅਰ ਡੈਥ ਉੱਥੇ ਨਹੀਂ ਹੋਈ ਹੋਈ ਸੀ ਉਹਨਾਂ ਦੀ?
ਡੈਥ ਉੱਥੋਂ, ਹਾਂ, ਡੈਥ ਉੱਥੇ ਹੀ ਹੋ ਗਈ ਸੀ। ਉਹ ਜਦੋਂ ਹਸਪੀਟਲ ਲੈ ਕੇ ਆਏ, ਜਿਵੇਂ ਆਪਾਂ ਰੋਡ ਸਾਈਡ ਜਿਹੜੀ ਦੇਖਿਆ ਔਰ ਡਿਕਲੇਅਰ ਕਰਤਾ ਔਰ ਉਹ ਨਾਲ ਹੀ ਉਹਨਾਂ ਨੂੰ ਲੈ ਗਏ।
ਉੱਥੇ ਹੀ ਜਾਣਕਾਰੀ ਦਿੰਦੇ ਹੋਏ ਕੋਟ ਈਸੇ ਖਾਂ ਥਾਣਾ ਮੁਖੀ ਅਰਸ਼ਪ੍ਰੀਤ ਕੌਰ ਨੇ ਕਿਹਾ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਕੋਟ ਸਦਰ ਖਾਂ ਵਿਖੇ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਤਾਂ ਅਚਾਨਕ ਪਾਲਕੀ ਸਾਹਿਬ ਦੇ ਵਿੱਚ ਕਰੰਟ ਆਉਣ ਕਾਰਨ ਇੱਕ ਮਹਿਲਾ ਸਮੇਤ ਦੋ ਦੀ ਮੌਤ ਹੋ ਗਈ ਆ, ਬਾਕੀ ਹਸਪਤਾਲ ਦਾਖਲ ਨੇ।
ਹਾਂਜੀ, ਇੱਕ ਬਹੁਤ ਹੀ ਅਨਫੋਰਚੂਨੇਟ ਇਨਸੀਡੈਂਟ ਹੋਇਆ ਜੀ। ਅ, ਪਿੰਡ ਕੋਟ ਸਦਰ ਖਾਂ ਨਗਰ ਕੀਰਤਨ ਦੌਰਾਨ ਉਹ ਪਾਲਕੀ ਸਾਹਿਬ ਉੱਤੇ ਤਾਰਾਂ ਸੀਗੀਆਂ ਗਿਆਰਾਂ ਕੇਵੀ ਦੀਆਂ, ਉਹਨਾਂ ਨੂੰ ਟੱਚ ਕਰ ਗਈ ਤੇ ਉਹ ਕਰੰਟ ਲੱਗਣ ਨਾਲ ਦੋ ਜਣਿਆਂ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਛੇ ਸੱਤ ਜਣੇ ਇਹਦੇ ਅੰਦਰ ਇੰਜਰਡ ਹੈਗੇ ਆ, ਜਿਹੜੇ ਜੇਰੇ ਇਲਾਜ ਨੇ।
ਜਿਨ੍ਹਾਂ ਦੀ ਮੌਤ ਹੋਈ ਹੈ, ਕੀ ਨਾਮ ਹੈ ਜੀ?
ਅ, ਇੱਕ ਤਾਂ ਹੈਗੇ ਆ ਜੀ ਰਣਜੀਤ ਸਿੰਘ ਨੇ ਉਹਨਾਂ ਰੋਡੇਵਾਲ ਪਿੰਡ ਤੋਂ, ਫਿਰੋਜ਼ਪੁਰ ਤੋਂ, ਤੇ ਇੱਕ ਅ, ਜੋਗਿੰਦਰ ਕੌਰ ਨੇ ਜੀ, ਉਹ ਹੈਗੇ ਅ, ਆਪਣਾ ਅ, ਪੱਧਰੀ ਪਿੰਡ ਤੋਂ, ਫਿਰੋਜ਼ਪੁਰ 'ਚ ਹੀ ਪੈਂਦੇ ਆ ਦੋਨੇ।
ਪਦਰੀ।
ਤਾਂ ਨਗਰ ਕੀਰਤਨ ਅ, ਚੱਲਦੇ ਨਗਰ ਕੀਰਤਨ 'ਚ ਇਨਸੀਡੈਂਟ ਹੋਇਆ ਤੇ ਬਹੁਤ ਹੀ ਅਨਫੋਰਚੂਨੇਟ ਇਨਸੀਡੈਂਟ ਹੋਇਆ ਜੀ, ਤੇ ਜਿਵੇਂ ਦਾ ਵੀ ਫੈਮਿਲੀ ਵੱਲੋਂ ਜੋ ਵੀ ਸਟੇਟਮੈਂਟ ਆਊਗੀ, ਉਸ ਹਿਸਾਬ ਨਾਲ ਅੱਗੇ ਕਾਰਵਾਈ ਕੀਤੀ ਜਾਊ।
ਅਜੇ ਕੋਈ ਉਧਰੋਂ ਜਿਹੜੇ ਗੁਰਦੁਆਰੇ ਸਾਹਿਬ ਤੋਂ ਕੋਈ ਜਿਹੜਾ ਪ੍ਰਬੰਧਕ ਆ, ਉਹਨਾਂ ਨਾਲ ਤੁਹਾਡਾ ਕੋਈ ਰਾਬਤਾ ਕਾਇਮ ਹੋਇਆ ਜਾਂ ਨਹੀਂ ਹੋਇਆ?
ਅ, ਨਹੀਂ, ਹਲੇ ਨਹੀਂ ਹੋਇਆ, because ਸਾਨੂੰ ਇਨਫੋਰਮੇਸ਼ਨ ਆਈ ਹੈ ਤੇ ਮੈਂ ਇੱਧਰੋਂ ਫ੍ਰੀ ਹੋ ਕੇ ਫਿਰ ਉੱਧਰ ਜਾ ਕੇ ਫਿਰ ਆਪਾਂ ਦੇਖਦੇ ਹਾਂ ਕਿੱਦਾਂ ਦਾ।
ਖੈਰ, ਦੇਖਿਆ ਜਾਵੇ ਤਾਂ ਬਹੁਤ ਹੀ ਮੰਦਭਾਗਾ ਇਹ ਭਾਣਾ ਵਰਤਿਆ ਕਿ ਨਗਰ ਕੀਰਤਨ ਦੌਰਾਨ ਇਹਨਾਂ ਦੇ ਨਾਲ ਇਹ ਵੱਡਾ ਹਾਦਸਾ ਵਾਪਰਿਆ, ਜਿਸ ਤੋਂ ਬਾਅਦ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ। Haqeeqat TV Punjabi ਲਈ ਮੋਗਾ ਤੋਂ ਮੁਨੀਸ਼ ਜਿੰਦਲ ਦੀ ਰਿਪੋਰਟ।